Hi everyone, welcome back to our channel. ਤਾਂ ਅੱਜ ਅਸੀਂ ਕਰਨ ਜਾ ਰਹੇ ਹਾਂ ਸਾਡੀ ਦਸਵੀਂ ਕਲਾਸ ਪੰਜਾਬੀ ਵੰਨਗੀ ਦੀ ਤੀਸਰੀ ਇਕਾਂਗੀ ਸਮੁੰਦਰੋਂ ਪਾਰ, ਜਿਸ ਨੂੰ ਕਪੂਰ ਸਿੰਘ ਘੁੰਮਣ ਜੀ ਦੁਆਰਾ ਲਿਖਿਆ ਗਿਆ ਹੈ। ਤਾਂ ਇਕਾਂਗੀ ਕੁਝ ਇਸ ਪ੍ਰਕਾਰ ਹੈ ਕਿ ਇਹਦਾ ਇੱਕ ਕਰੈਕਟਰ ਹੈ ਹਰਦੇਵ ਬਾਜਵਾ। ਉਸ ਦਾ ਵਿਆਹ ਸ਼ਰਨਜੀਤ ਨਾਲ ਹੋਇਆ ਹੁੰਦਾ ਹੈ ਤੇ ਪਰ ਉਹ ਜਿਹੜਾ ਆਦਮੀ ਹੈ ਨਾ, ਉਹ ਬੜੇ ਹੀ ਭੈੜੇ ਆਚਰਣ ਵਾਲਾ ਵਿਅਕਤੀ ਹੁੰਦਾ ਹੈ। ਜਦੋਂ ਸ਼ਰਨਜੀਤ ਨੇ ਉਸ ਨੂੰ ਪੁੱਠੇ ਕੰਮਾਂ ਤੋਂ, ਗਲਤ ਰਾਹ ਤੇ ਜਾਣ ਤੋਂ ਰੋਕਿਆ, ਤਾਂ ਉਸਨੇ ਕੀ ਕੀਤਾ, ਉਲਟਾ ਸ਼ਰਨਜੀਤ ਦੇ ਉੱਤੇ ਹੀ ਜਿਹੜਾ ਹੈ ਉਹ ਦੋਸ਼ ਥੋਪਣੇ ਸ਼ੁਰੂ ਕਰ ਦਿੱਤੇ, ਉਸਦੇ ਆਚਰਣ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਤੇ ਲੋਕਾਂ ਦੇ ਵਿੱਚ ਜਿਹੜੀ ਹੈ ਉਸਦੀ ਬਦਨਾਮੀ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਇਹਨਾਂ ਦੋਸ਼ਾਂ ਨੂੰ ਸਾਬਤ ਕਰਨ ਵਾਸਤੇ ਸ਼ਰਨਜੀਤ ਨੇ ਬਾਜਵੇ ਤੋਂ ਸਬੂਤ ਮੰਗਿਆ ਸੀ ਨਾ, ਤਾਂ ਉਹਨੇ ਕੀ ਕੀਤਾ, ਉਹ ਭਾਰਤ ਛੱਡ ਕੇ ਇੰਗਲੈਂਡ ਚਲਾ ਗਿਆ ਤੇ ਉੱਥੇ ਜਾ ਕੇ ਉਸਨੇ ਮਰਸੀ ਨਾਂ ਦੀ ਇੱਕ ਮੇਮ ਨਾਲ, ਮਤਲਬ ਫੋਰਨਰ ਨਾਲ ਜਿਹੜਾ ਹੈ ਉਹ ਵਿਆਹ ਕਰਵਾ ਲਿਆ। ਉਸਨੇ ਮਰਸੀ ਨੂੰ ਦੱਸਿਆ ਸੀ ਉੱਥੇ ਜਾ ਕੇ ਕਿ ਉਸਦੀ ਜਿਹੜੀ ਪਹਿਲੀ ਪਤਨੀ ਸੀ ਉਸ ਤੋਂ ਉਹਨੇ ਤਲਾਕ ਲੈ ਲਿਆ। ਇੱਧਰ ਸ਼ਰਨਜੀਤ ਕੋਲ ਜਿਹੜਾ ਹੈ ਲੜਕਾ ਹੋ ਗਿਆ ਸੀ ਜਿਸ ਦਾ ਨਾਮ ਨੀਟੂ ਸੀ ਅਤੇ ਉਸਨੂੰ ਹਰਦੇਵ ਦੇ ਦੂਜੇ ਵਿਆਹ ਦੀ ਖਬਰ ਜਿਹੜੀ ਹੈ ਉਹ ਵੀ ਪਤਾ ਚੱਲ ਗਈ ਸੀ। ਤਾਂ ਕਰਕੇ ਉਹ ਆਪਣੇ ਦਿਓਰ ਸੁਖਦੇਵ ਦੇ ਨਾਲ ਤੇ ਲੜਕੇ ਨੀਟੂ ਦੇ ਨਾਲ ਜਿਹੜਾ ਹੈ ਉਹ ਇੰਗਲੈਂਡ ਦੇ ਵਿੱਚ ਪਹੁੰਚ ਜਾਂਦੀ ਹੈ। ਉਹਨਾਂ ਦੇ ਆਉਣ ਦਾ ਸਭ ਤੋਂ ਪਹਿਲਾਂ ਪਤਾ ਜਿਹੜਾ ਹੈ ਬਾਜਵੇ ਦੇ ਇੱਕ ਦੋਸਤ ਜਿਸ ਦਾ ਨਾਮ ਕਿ ਬਲਵੰਤ ਢਿੱਲੋਂ ਹੈ ਉਸ ਨੂੰ ਲੱਗਦਾ ਹੈ। ਬਲਵੰਤ ਢਿੱਲੋਂ ਇਹ ਸਾਰੀ ਖਬਰ ਨਾ ਹਰਦੇਵ ਹਰਦੇਵ ਸਿੰਘ ਤੱਕ ਪਹੁੰਚਾ ਦਿੰਦਾ ਹੈ ਤੇ ਨਾਲ ਹੀ ਉਸਨੂੰ ਇਹ ਵੀ ਦੱਸਦਾ ਹੈ ਕਿ ਕਾਨੂੰਨੀ ਤੌਰ ਤੇ ਜਿਹੜਾ ਸ਼ਰਨਜੀਤ ਹੀ ਉਸਦੀ ਪਤਨੀ ਹੈ। ਇੱਕ ਪਤਨੀ ਦੇ ਹੁੰਦਿਆਂ ਦੂਜਾ ਵਿਆਹ ਕਰਾਉਣਾ ਜਿਹੜਾ ਭਾਰਤ 'ਚ ਜੁਰਮ ਮੰਨਿਆ ਜਾਂਦਾ ਹੈ ਤੇ ਇੰਗਲੈਂਡ ਵਿੱਚ ਵੀ ਜੁਰਮ ਹੀ ਮੰਨਿਆ ਜਾਂਦਾ ਹੈ। ਇਹ ਸੁਣ ਕੇ ਬਾਜਵਾ ਬੜੇ ਗੁੱਸੇ ਵਿੱਚ ਆ ਜਾਂਦਾ ਹੈ ਤੇ ਸ਼ਰਨਜੀਤ ਨੂੰ ਨਾ ਪਰ ਬਹੁਤ ਹੀ ਗਲਤ ਬੋਲਣ ਲੱਗ ਜਾਂਦਾ ਹੈ, ਬੁਰਾ ਭਲਾ ਬੋਲਣ ਲੱਗ ਜਾਂਦਾ ਹੈ। ਉਹ ਕਹਿੰਦਾ ਹੈ ਕਿ ਸ਼ਰਨਜੀਤ ਭਾਵੇਂ ਕੁਝ ਮਰਜ਼ੀ ਕਰ ਲਵੇ, ਪਰ ਉਹ ਉਸਨੂੰ ਹੁਣ ਆਪਣੀ ਪਤਨੀ ਨਹੀਂ ਬਣਾਏਗਾ। ਢਿੱਲੋਂ ਉਸਨੂੰ ਸਲਾਹ ਦਿੰਦਾ ਹੈ ਕਿ ਉਹ ਮਰਸੀ ਅੱਗੇ ਨਾ ਆਪਣਾ ਕਸੂਰ ਮੰਨ ਲਵੇ ਤੇ ਉਸ ਤੋਂ ਜਿਹੜਾ ਤਲਾਕ ਲੈ ਕੇ ਨਾ ਸ਼ਰਨਜੀਤ ਨੂੰ ਉਸਦਾ ਹੱਕ ਦੇ ਦੇਵੇ। ਪਰ ਬਾਜਵਾ ਇਸ ਗੱਲ ਲਈ ਨਹੀਂ ਮੰਨਦਾ ਤੇ ਕਹਿੰਦਾ ਹੈ ਕਿ ਉਸਨੇ ਉਸ ਨਾਲ ਮਜਬੂਰੀ ਵਿੱਚ ਸ਼ਾਦੀ ਕੀਤੀ ਸੀ, ਮਜਬੂਰ ਉਹਨੇ ਇੱਕ ਮਜਬੂਰੀ ਸੀ ਉਹਦੇ ਨਾਲ ਵਿਆਹ ਕਰਵਾਉਣ ਵਾਸਤੇ ਤੇ ਹੁਣ ਜਿਹੜਾ ਹੈ ਉਹ ਉਸਨੂੰ ਆਪਣੇ ਘਰ ਨਹੀਂ ਰੱਖਣਾ ਚਾਹੁੰਦਾ। ਉਹ ਕਹਿੰਦਾ ਹੈ ਕਿ ਕੋਈ ਵੀ ਕਾਨੂੰਨ ਹੋਵੇ ਜਾਂ ਕੋਈ ਵੀ ਪਾਬੰਦੀ ਹੈ ਨਾ, ਉਹ ਉਸਨੂੰ ਸ਼ਰਨਜੀਤ ਨਾਲ ਸਮਝੌਤਾ ਨਹੀਂ ਕਰਵਾ ਸਕਦਾ। ਮਤਲਬ ਕੋਈ ਵੀ ਚਾਹੇ ਕਾਨੂੰਨ ਹੈ, ਭਾਵੇਂ ਦੀ ਵੀ ਉਹਦੀ ਪਹਿਲੀ ਪਤਨੀ ਹੈ, ਪਰ ਉਹ ਉਹਦੇ ਨਾਲ ਸਮਝੌਤਾ ਕਰਨ ਲਈ, ਮਤਲਬ ਸਾਨੂੰ ਇੱਥੋਂ ਪਤਾ ਚੱਲਦਾ ਹੈ ਕਿ ਉਹ ਤਿਆਰ ਨਹੀਂ ਹੈਗਾ ਸ਼ਰਨਜੀਤ ਨਾਲ। ਉਹ ਕਹਿੰਦਾ ਹੈ ਕਿ ਉਸਨੂੰ ਕਤਲ ਕਰਨਾ ਤੇ ਕੈਦ ਹੋਣਾ ਤਾਂ ਮਨਜ਼ੂਰ ਹੈ, ਪਰ ਸ਼ਰਨਜੀਤ ਦੀ ਸ਼ਕਲ ਦੇਖਣੀ ਹੈ ਨਾ, ਉਹ ਨਹੀਂ ਮਨਜ਼ੂਰ ਹੈਗੀ। ਤਾਂ ਇਸ ਤਰੀਕੇ ਨਾਲ ਉਹ ਕੀ ਕਰਦਾ ਕਿ ਇੱਕ ਪਿਸਤੌਲ ਕੱਢ ਕੇ ਨਾ ਆਪਣੀ ਜੇਬ ਵਿੱਚ ਪਾ ਲੈਂਦਾ। ਫਿਰ ਜਿਹੜਾ ਢਿੱਲੋਂ ਹੈ ਉਹ ਉਸਨੂੰ ਦੱਸਦਾ ਕਿ ਉਸਦੀ ਪਤਨੀ ਦੇ ਨਾਲ ਨਾਲ ਨਾ ਉਸਦਾ ਭਰਾ ਤੇ ਉਸਦਾ ਜਿਹੜਾ ਪੁੱਤਰ ਹੈ ਨੀਟੂ, ਉਹ ਵੀ ਸ਼ਰਨਜੀਤ ਦੇ ਨਾਲ ਜਿਹੜਾ ਇੰਗਲੈਂਡ ਆਏ ਨੇਗੇ। ਤਾਂ ਬਾਜਵਾ ਜਿਹੜਾ ਹੈ ਉਹ ਢਿੱਲੋਂ ਨੂੰ ਕਹਿੰਦਾ ਹੈ ਕਿ ਪਰ ਹਲੇ ਨਾ ਉਹਨੂੰ ਆ ਕੇ ਕੋਈ ਨਾ ਮਿਲੇ, ਉਹ ਆਪਣਾ ਮਨ ਬਣਾ ਲਵੇ ਵੀ ਉਹਨੇ ਕੀ ਕਰਨਾ ਕੀ ਨਹੀਂ, ਤਾਂ ਫਿਰ ਉਹ ਬਾਅਦ 'ਚ ਦੱਸ ਦੇਵੇਗਾ, ਤਾਂ ਫਿਰ ਉਹ ਸਾਰਿਆਂ ਨੂੰ ਮਿਲੇਗਾ। ਪਰ ਜਿਹੜਾ ਢਿੱਲੋਂ ਹੈ ਉਹ ਉਸਨੂੰ ਕਹਿੰਦਾ ਕਿ ਉਹ ਜਲਦੀ ਤੋਂ ਜਲਦੀ ਫੈਸਲਾ ਲਵੇ ਕਿ ਉਹਨੇ ਕੀ ਕਰਨਾ ਤੇ ਕੀ ਨਹੀਂ। ਢਿੱਲੋਂ ਦੇ ਜਿਹੜਾ ਹੈ ਜਾਣ ਪਿੱਛੋਂ ਬਾਜਵਾ ਪਿਸਤੌਲ ਕੱਢ ਕੇ ਆਪਣੇ ਮੱਥੇ ਦੇ ਉੱਤੇ ਰੱਖ ਲੈਂਦਾ, ਪਰ ਜਿਹੜਾ ਉਹਦਾ ਇੱਕ ਗੁਆਂਢੀ ਹੁੰਦਾ ਹਕੂਮਤ ਰਾਏ, ਉਹ ਉਸ ਤੋਂ ਪਿਸਤੌਲ ਖੋਹ ਲੈਂਦਾ ਤੇ ਮੇਜ਼ ਦੇ ਦਰਾਜ਼ ਦੇ ਵਿੱਚ ਰੱਖ ਕੇ ਉਹਦੇ ਅੱਗੇ ਖੜਾ ਹੋ ਜਾਂਦਾ। ਬਾਜਵਾ ਉਸਨੂੰ ਕਹਿੰਦਾ ਕਿ ਉਹ ਬਹੁਤ ਹੀ ਘੁੰਮਣ ਘੇਰੀ 'ਚ ਫਸ ਗਿਆ ਹੈ, ਉਹਨੂੰ ਹੁਣ ਅੱਗੇ ਮੌਤ ਤੋਂ ਸਿਵਾ ਨਾ ਕੋਈ ਵੀ ਚੀਜ਼ ਜਿਹੜਾ ਹੋਰ ਕੋਈ ਸੋਲਿਊਸ਼ਨ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਤਾਂ ਰਾਏ ਦੇ ਪੁੱਛਣ ਉੱਤੇ ਉਹ ਦੱਸਦਾ ਕਿ ਉਹ ਕਹਿੰਦਾ ਕਿ ਉਹ ਕੋਈ ਸਾਰੀ ਗੱਲ ਨਾ ਉਹਨੂੰ ਸ਼ਾਮ ਤੱਕ ਦੱਸੇਗਾ। ਤੇ ਉਸਨੇ ਰਾਏ ਨੂੰ ਇਹ ਵੀ ਗੱਲ ਕਹੀ ਸੀ ਜੇ ਅਗਰ ਕੋਈ ਅਜਨਬੀ ਜਿਹੜਾ ਹੈ ਉਹ ਆਵੇ ਤਾਂ ਉਸਨੂੰ ਕਹਿ ਦੇਵੇ ਤਾਂ ਮਤਲਬ ਕਿ ਉਹ ਘਰੇ ਨਹੀਂ ਹੈ ਜਾਂ ਫਿਰ ਉਹਨੂੰ ਕੁਝ ਵੀ ਨਾ ਦੱਸੇ, ਤੇ ਜੇਕਰ ਮਰਸੀ ਆਵੇ ਤਾਂ ਉਸਨੂੰ ਕਹਿ ਕਵੇ ਕਿ ਉਹ ਨਾ ਮੈਟਰੋ ਹੋਟਲ ਵਿੱਚ ਗਿਆ ਹੋਇਆ। ਫਿਰ ਬਾਜਵੇ ਦੇ ਚਲੇ ਜਾਣ ਪਿੱਛੋਂ ਬਾਜਵਾ ਉੱਥੋਂ ਚਲਾ ਜਾਂਦਾ, ਉਸਦੇ ਜਾਣ ਦੇ ਪਿੱਛੋਂ ਹੀ ਜਿਹੜਾ ਸੁਖਦੇਵ, ਸ਼ਰਨਜੀਤ ਤੇ ਨੀਟੂ ਹੈ ਨਾ ਉੱਥੇ ਆ ਜਾਂਦੇ ਨੇਗੇ। ਤੇ ਰਾਏ ਜਿਹੜਾ ਹੈ ਉਹ ਬਾਜਵੇ ਦੇ ਭਰਾ ਸੁਖਦੇਵ ਨੂੰ ਮਿਲ ਕੇ ਬੜਾ ਹੀ ਖੁਸ਼ ਹੁੰਦਾ, ਉਹਨਾਂ ਸਾਰਿਆਂ ਦੀ ਬਹੁਤ ਹੀ ਜ਼ਿਆਦਾ ਵਧੀਆ ਆਓ ਭਗਤ ਵੀ ਕਰਦਾ। ਉਹ ਉਹਨਾਂ ਨੂੰ ਦੱਸਦਾ ਕਿ ਇਹ ਗੁਰ ਹਰਦੇਵ ਬਾਜਵੇ ਦਾ ਹੀ ਘਰ ਹੈ। ਤੇ ਜਿਹੜਾ ਰਾਏ ਹੈ ਉਹ ਨੀਟੂ ਨੂੰ ਲੈ ਕੇ, ਮਤਲਬ ਉਹਦੇ ਮੁੰਡੇ ਨੂੰ ਲੈ ਕੇ ਬਾਹਰ ਟੌਫੀਆਂ ਲੈਣ ਲਈ ਵੀ ਜਾਂਦਾ ਤੇ ਬਾਜਵੇ ਨੂੰ ਸੂਚਨਾ ਦੇਣ ਲਈ ਵੀ। ਤਾਂ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਅੰਗੀਠੀ ਤੇ ਪਈ ਮਰਸੀ ਦੀ ਤਸਵੀਰ ਨੂੰ ਦੇਖ ਕੇ ਜਿਹੜਾ ਸੁਖਦੇਵ ਤੇ ਸ਼ਰਨਜੀਤ ਸਮਝ ਜਾਂਦੇ ਨੇ ਕਿ ਇਹੀ ਬਾਜਵੇ ਦੀ ਦੂਜੀ ਪਤਨੀ ਹੈ। ਸ਼ਰਨਜੀਤ ਨੂੰ ਉਸਦੀ ਜਿਹੜੀ ਸ਼ਕਲ ਆ ਬੜੀ ਮਾਸੂਮ ਤੇ ਸਾਊ ਦਿਖਾਈ ਦਿੰਦੀ ਹੈ। ਸ਼ਰਨਜੀਤ ਉਸਨੂੰ ਕੋਈ ਵੀ ਸਜ਼ਾ ਦੇਣ ਦੇ ਹੱਕ 'ਚ ਨਹੀਂ ਹੁੰਦੀ, ਕਿਉਂਕਿ ਉਹ ਜਾਣਦੀ ਹੈ ਕਿ ਜਿਹੜਾ ਹਰਦੇਵ ਬਾਜਵਾ ਉਹਨੇ ਹੀ ਮੈਨੂੰ ਵੀ ਧੋਖਾ ਦਿੱਤਾ, ਮਤਲਬ ਕਿ ਸ਼ਰਨਜੀਤ ਨੂੰ ਵੀ ਧੋਖਾ ਦਿੱਤਾ ਤੇ ਮਰਸੀ ਨੂੰ ਵੀ। ਤਾਂ ਉਹ ਮਰਸੀ ਨੂੰ ਕੋਈ ਵੀ ਸਜ਼ਾ ਦੇਣ ਦੇ ਹੱਕ 'ਚ ਨਹੀਂ ਸੀ। ਉਹ ਕਹਿੰਦੀ ਹੈ ਕਿ ਉਹ ਇੰਨੇ ਵਿੱਚ ਹੀ ਖੁਸ਼ ਹੈ ਕਿ ਉਸਦੇ ਬੱਚੇ ਨੂੰ ਉਸਦਾ ਪਿਤਾ ਮਿਲ ਜਾਵੇ, ਠੀਕ ਹੈ। ਉਹ ਪਤੀ ਦੇ ਮਿਲਣ ਦੀ ਆਸ ਵਿੱਚ ਜਿਹੜਾ ਆਪਣੇ ਹਿਰਦੇ ਵਿੱਚ ਰੱਖੀ ਬੈਠੀ ਹੁੰਦੀ ਹੈ। ਪਰ ਸੁਖਦੇਵ ਇਸ ਵਿਚਾਰ ਨਾਲ ਸਹਿਮਤ ਨਹੀਂ ਹੁੰਦਾ। ਉਹ ਹਰ ਕੀਮਤ ਤਾਰ ਕੇ ਜਿਹੜਾ ਹੈ ਭਰਜਾਈ ਨੂੰ ਭਰਾ ਦੇ ਨਾਲ ਜਿਹੜਾ ਘਰ ਵਿੱਚ ਵਸਾਉਣਾ ਚਾਹੁੰਦਾ ਹੁੰਦਾ। ਇੰਨੇ ਨੂੰ ਅਸੀਂ ਦੇਖਦੇ ਹਾਂ ਕਿ ਢਿੱਲੋਂ ਆ ਜਾਂਦਾ ਹੈ ਤੇ ਉਹ ਜਿਹੜਾ ਹੈ ਬਾਜਵੇ ਦੇ ਗੁੱਸੇ ਬਾਰੇ ਦੱਸਦਾ ਹੈ। ਉਹ ਬਾਜਵੇ ਹੱਥੋਂ ਸ਼ਰਨਜੀਤ ਦਾ ਕਤਲ ਹੋਣ ਦੇ ਡਰ ਨੂੰ ਵੀ ਜਿਹੜਾ ਪ੍ਰਗਟ ਕਰਦਾ ਹੈ। ਬਾਜਵੇ ਹੱਥੋਂ ਸ਼ਰਨਜੀਤ ਦੀ ਸ਼ੂਟ ਕੀਤੇ ਜਾਣ ਦੇ ਡਰ ਬਾਰੇ ਜਿਹੜਾ ਹੈ ਸੋਚ ਕੇ ਹੀ ਸੁਖਦੇਵ ਦੀ ਜਿਹੜੀ ਤਜਵੀਜ਼ ਅਨੁਸਾਰ ਸ਼ਰਨਜੀਤ ਨੂੰ ਮਰਸੀ ਦੇ ਕੱਪੜੇ ਪਾ ਕੇ ਨਾ ਉਸ ਵਾਂਗ ਹੀ ਵਾਲ ਵਾਹ ਕੇ ਤੇ ਪਿੱਠ ਕਰਕੇ ਬੈਠਣ ਲਈ ਕਹਿੰਦਾ ਹੈ ਕਿ ਤਾਂ ਕਿ ਮਤਲਬ ਕਿ ਉਹ ਮਰਸੀ ਵਾਂਗ ਲੱਗੇ ਤੇ ਉਹ ਉਹਨੂੰ ਕੁਝ ਕਵੇ ਵੀ ਨਾ ਬਾਜਵਾ ਜਦੋਂ ਉੱਥੇ ਆਵੇ ਹਰਦੇਵ ਬਾਜਵਾ। ਤਾਂ ਸ਼ਰਨਜੀਤ ਅੰਗੀਠੀ ਤੇ ਪਈ ਜਿਹੜੀ ਮਰਸੀ ਦੀ ਤਸਵੀਰ ਹੁੰਦੀ ਆ ਉਹ ਚੁੱਕ ਕੇ ਉਸ ਤਰੀਕੇ ਦਾ ਹੀ ਹੈ ਨਾ ਪਹਿਰਾਵਾ ਪਹਿਨ ਲੈਂਦੀ, ਉਹਦੇ ਵਾਂਗੂ ਹੀ ਬਣ ਕੇ ਪਿੱਠ ਕਰਕੇ ਬੈਠ ਜਾਂਦੀ ਹੈ ਤੇ ਉਹ ਅੰਦਰ ਚਲੀ ਜਾਂਦੀ ਹੈ। ਇਸ ਪਿੱਛੋਂ ਜਿਹੜਾ ਢਿੱਲੋਂ ਦੱਸਦਾ ਹੈ ਕਿ ਰਾਏ ਵੀ ਉਹਨਾਂ ਦਾ ਸਾਥ ਦੇਵੇਗਾ।
ਸੁਖਦੇਵ ਤਜਵੀਜ਼ ਰੱਖਦਾ ਹੈ ਕਿ ਮਰਸੀ ਨੂੰ ਜਿਹੜਾ ਹੈ ਉਹ ਦਾਬਾ ਮਾਰ ਕੇ ਡਰਾ ਦਿੱਤਾ ਜਾਵੇ। ਅਜੇ ਇਹ ਗੱਲ ਹੋ ਹੀ ਰਹੀਆਂ ਹੁੰਦੀਆਂ ਨੇ ਕਿ ਬਾਹਰੋਂ ਮਰਸੀ ਆ ਜਾਂਦੀ ਹੈ। ਉਹ ਸੁਖਦੇਵ ਨੂੰ ਮਿਲ ਕੇ ਨਾ ਬੜੀ ਹੀ ਖੁਸ਼ ਹੁੰਦੀ ਹੈ। ਸੁਖਦੇਵ ਉਸ ਨੂੰ ਦੱਸਦਾ ਹੈ ਕਿ ਇਹ ਬਾਜਵੇ ਦੀ ਪੰਜਾਬਣ ਪਤਨੀ ਹੈ ਤੇ ਉਹ ਝੂਠ ਬੋਲ ਕੇ ਇਹ ਦੱਸਦਾ ਹੈ ਕਿ ਉਸਨੇ ਉਸ ਤੋਂ ਤਲਾਕ ਲਿਆ ਹੋਇਆ। ਮਰਸੀ ਅੰਦਰ ਸ਼ਰਨਜੀਤ ਨੂੰ ਬੈਠੀ ਦੇਖ ਕੇ ਸਾਰੀ ਗੱਲ ਸਮਝ ਜਾਂਦੀ ਹੈ ਤੇ ਬਾਜਵੇ ਸਮੇਤ ਬਾਕੀਆਂ ਪੰਜਾਬੀਆਂ ਨੂੰ ਜਿਹੜਾ ਬੜਾ ਬਹੁਤ ਹੀ ਬੁਰਾ ਭਲਾ ਕਹਿੰਦੀ ਹੋਈ ਜਿਹੜੇ ਆ ਉੱਥੋਂ ਚਲੀ ਜਾਂਦੀ ਹੈ। ਉਸਦੇ ਜਾਣ ਪਿੱਛੋਂ ਸੁਖਦੇਵ ਇਹ ਸੋਚ ਕੇ ਖੁਸ਼ ਹੁੰਦਾ ਹੈ ਕਿ ਮੋਰਚਾ ਮਾਰਿਆ ਗਿਆ ਤੇ ਜਿਹੜਾ ਹੁਣ ਉਹ ਉਹਨਾਂ ਦਾ ਰਸਤਾ ਹੈ ਨਾ ਉਹ ਸਾਫ਼ ਹੋ ਗਿਆ। ਪਰ ਢਿੱਲੋਂ ਨੂੰ ਇਹ ਗੱਲ ਦਾ ਸ਼ੱਕ ਹੈ ਕਿ ਬਾਜਵਾ ਇਹ ਕੁਝ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ ਜਦੋਂ ਉਹ ਸਭ ਇਹ ਗੱਲ ਨੂੰ ਇਸ ਗੱਲ ਬਾਰੇ ਉਹਨੂੰ ਸਾਰਾ ਕੁਝ ਪਤਾ ਚੱਲੇਗਾ। ਤਾਂ ਢਿੱਲੋਂ ਦੇ ਪੁੱਛਣ ਤੇ ਸੁਖਦੇਵ ਉਸਨੂੰ ਦੱਸਦਾ ਹੈ ਕਿ ਬਾਜਵਾ ਹੈ ਨਾ ਜਿਹੜਾ ਉਸਨੂੰ ਉਹ ਸ਼ਰਨਜੀਤ ਨੂੰ ਇਹ ਇਸ ਕਰਕੇ ਨਫ਼ਰਤ ਕਰਦਾ ਹੈ ਕਿਉਂਕਿ ਉਹ ਸੱਚ ਬੋਲਦੀ ਸੀ। ਫਿਰ ਜਦੋਂ ਉਸਨੇ ਉਸਨੂੰ ਬੁਰਾਈਆਂ ਜਿਹੜੀਆਂ ਬੁਰੀਆਂ ਗੱਲਾਂ ਤੋਂ ਜਾਂ ਮਾੜੇ ਕੰਮਾਂ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਜਿਹੜਾ ਉਲਟਾ ਸ਼ਰਨਜੀਤ ਉੱਤੇ ਹੀ ਜਿਹੜਾ ਦੋਸ਼ ਥੱਪਣੇ ਸ਼ੁਰੂ ਕਰ ਦਿੱਤੇ ਸੀ। ਅਜੇ ਇਹ ਜਿਹੜਾ ਇਹ ਗੱਲਾਂ ਹੋ ਹੀ ਰਹੀਆਂ ਹੁੰਦੀਆਂ ਨੇ ਕਿ ਬਾਜਵਾ ਉੱਥੇ ਆ ਜਾਂਦਾ। ਉਹ ਮਰਸੀ ਨੂੰ ਨਾ ਦੇਖ ਕੇ ਤੇ ਸੁਖਦੇਵ ਨੂੰ ਦੇਖ ਕੇ ਢਿੱਲੋਂ ਤੇ ਗੁੱਸਾ ਕੱਢਦਾ ਹੈ ਕਿ ਉਸਨੇ ਉਸਦੀ ਮਦਦ ਨਹੀਂ ਕੀਤੀ। ਇਸ ਪਿੱਛੋਂ ਢਿੱਲੋਂ ਜਿਹੜਾ ਉੱਥੋਂ ਚਲਾ ਜਾਂਦਾ ਹੈ। ਬਾਜਵਾ ਸੁਖਦੇਵ ਨੂੰ ਸ਼ਰਨਜੀਤ ਬਾਰੇ ਪੁੱਛਦਾ ਹੈ ਤੇ ਕਹਿੰਦਾ ਹੈ ਕਿ ਜੇਕਰ ਉਹ ਉਸਦੇ ਸਾਹਮਣੇ ਆ ਗਈ ਤਾਂ ਜਿਹੜਾ ਅਨਰਥ ਹੋ ਜਾਵੇਗਾ। ਉਹ ਕਹਿੰਦਾ ਹੈ ਕਿ ਉਹ ਉਸਨੂੰ ਆਪਣੀ ਪਤਨੀ ਬਣਾਉਣ ਲਈ ਤਿਆਰ ਨਹੀਂ ਹੈ ਕਿਉਂਕਿ ਮਤਲਬ ਤਿਆਰ ਨਹੀਂ ਹੈ ਕਿਉਂਕਿ ਉਹਦੀ ਤਾਂ ਆਪਣੀ ਪਤਨੀ ਹੈ ਤੇ ਉਹਨੂੰ ਪਿਆਰ ਵੀ ਨਹੀਂ ਕਰਦਾ, ਉਹ ਕੁਛ ਵੀ ਨਹੀਂ ਉਹਦੇ ਨਾਲ ਸੰਬੰਧ ਰੱਖਣਾ ਚਾਹੁੰਦਾ ਤੇ ਉਹ ਮਰਸੀ ਨੂੰ ਨਹੀਂ ਛੱਡ ਸਕਦਾ। ਸੁਖਦੇਵ ਉਸਨੂੰ ਕਹਿੰਦਾ ਹੈ ਕਿ ਉਸਨੇ ਪੰਜਾਬ ਤੋਂ ਤੁਰਨ ਲੱਗਿਆ ਕਸਮ ਖਾਧੀ ਸੀ ਕਿ ਉਹ ਆਪਣੀ ਭਰਜਾਈ ਦਾ ਜਿਹੜਾ ਸੁਹਾਗ ਹੈ ਉਹ ਨਹੀਂ ਉੱਜੜਨ ਦੇਵੇਗਾ, ਉਸਨੂੰ ਵਾਪਸ ਲੈ ਕੇ ਦੇਵੇਗਾ ਉਸਦੇ ਸੁਹਾਗ ਨੂੰ, ਤੇ ਹੁਣ ਉਹ ਜਿਹੜਾ ਹੈ ਉਹ ਕੋਈ ਕੋਈ ਨਾ ਕੋਈ ਹੱਲ ਜ਼ਰੂਰ ਕੱਢ ਕੇ ਜਾਵੇਗਾ। ਬਾਜਵਾ ਸੁਖਦੇਵ ਨੂੰ ਜਿਹੜਾ ਹੈ ਆਪਣਾ ਦੁਸ਼ਮਣ ਕਹਿੰਦਾ ਹੈ ਤੇ ਉਸਨੂੰ ਆਖਦਾ ਹੈ ਕਿ ਜੇਕਰ ਉਹ ਸ਼ਰਨਜੀਤ ਨੂੰ ਲੈ ਕੇ ਵਾਪਸ ਨਾ ਗਿਆ ਤਾਂ ਤਿੰਨਾਂ ਵਿੱਚੋਂ ਕਿਸੇ ਨਾ ਕਿਸੇ ਇੱਕ ਜਾਣੇ ਦੀ ਤਾਂ ਮੌਤ ਜ਼ਰੂਰ ਹੋਵੇਗੀ। ਤਾਂ ਸੁਖਦੇਵ ਸੁਖਦੇਵ ਉਸਨੂੰ ਕਹਿੰਦਾ ਹੈ ਕਿ ਜੇਕਰ ਉਸਦੀ ਜਾਨ ਬਦਲੇ ਭਰਜਾਈ ਦੇ ਸੁਹਾਗ ਮਤਲਬ ਉਸਨੂੰ ਮਿਲ ਸਕਦਾ ਤਾਂ ਉਹ ਪਿਸਤੌਲ ਕੱਢ ਕੇ ਉਸਦੀ ਉਸਨੂੰ ਜਿਹੜਾ ਗੋਲੀ ਮਾਰੇ ਤੇ ਉਹ ਆਪ ਦਰਾਜ ਵਿੱਚੋਂ ਪਿਸਤੌਲ ਕੱਢ ਕੇ ਬਾਜਵੇ ਨੂੰ ਫੜਾ ਦਿੰਦਾ ਹੈ। ਬਾਜਵੇ ਦੇ ਹੱਥ ਕੰਬਦੇ ਨੇ ਤੇ ਉਹ ਪਿਸਤੌਲ ਪਰਾਂ ਸੁੱਟ ਕੇ ਰੋਣ ਲੱਗ ਪੈਂਦਾ ਹੈ। ਸੁਖਦੇਵ ਉਸਨੂੰ ਗਲਵੱਕੜੀ ਪਾ ਲੈਂਦਾ ਹੈ। ਮਰਸੀ ਦੇ ਭੇਸ ਵਿੱਚ ਜਿਹੜੀ ਸ਼ਰਨਜੀਤ ਹੈ ਉਹ ਬੂਹੇ ਵਿੱਚ ਖਲੋ ਜਾਂਦੀ ਹੈ। ਬਾਜਵਾ ਹੈ ਉਸਨੂੰ ਮਰਸੀ ਸਮਝਦਾ ਹੈ ਤੇ ਕਹਿੰਦਾ ਹੈ ਕਿ ਉਹ ਕਿਸੇ ਭੁਲੇਖੇ ਵਿੱਚ ਵੀ ਨਾ ਆਵੇ, ਉਹ ਉਸਨੂੰ ਸਾਰੀ ਗੱਲ ਠੀਕ ਠੀਕ ਦੱਸ ਦੇਵੇਗਾ। ਇਹ ਸੁਣ ਕੇ ਸ਼ਰਨਜੀਤ ਕਹਿੰਦੀ ਹੈ ਕਿ ਉਹ ਮਰਸੀ ਨਹੀਂ ਹੈਗੀ, ਉਹ ਅਸਲ ਦੇ ਵਿੱਚ ਸ਼ਰਨਜੀਤ ਹੀ ਹੈ। ਉਹ ਉਸਨੂੰ ਪੁੱਛਦੀ ਹੈ ਕਿ ਉਹ ਔਰਤ ਨੂੰ ਸਮਝਦਾ ਕੀ ਹੈ ਤੇ ਸ਼ਾਦੀ ਦਾ ਮਤਲਬ ਕੀ ਸਮਝਦਾ ਹੈ, ਉਹ ਅਸਲ ਵਿੱਚ ਹੈ ਕੀ। ਬਾਜਵਾ ਬੜਾ ਹੀ ਜਿਹੜਾ ਹੈ ਰੁੱਖਾ ਉੱਤਰ, ਬਹੁਤ ਹੀ ਗਲਤ ਉੱਤਰ ਦਿੰਦਾ ਹੈ। ਸ਼ਰਨਜੀਤ ਆਪਣਾ ਕਸੂਰ ਪੁੱਛਦੀ ਹੈ ਤੇ ਉਸਦੇ ਜਿਹੜਾ ਹੈ ਪੁੱਠੇ ਚਾਲਿਆਂ ਦੀ ਜਿਹੜੀ ਕਲੀ ਹੈ ਉਹ ਖੋਲ੍ਹ ਦਿੰਦੀ ਹੈ। ਬਾਜਵਾ ਗੁੱਸੇ ਵਿੱਚ ਆ ਕੇ ਪਿਸਤੌਲ ਤਾਣਦਾ ਹੈ ਤੇ ਉਸਨੂੰ ਕਹਿੰਦਾ ਕਿ ਜੇਕਰ ਉਸਨੂੰ ਜਾਨ ਚਾਹੀਦੀ ਹੈ ਤਾਂ ਉਹ ਤਾਂ ਉਹ ਅੱਗੇ ਇੱਕ ਲਫ਼ਜ਼ ਵੀ ਨਾ ਬੋਲੇ। ਸ਼ਰਨਜੀਤ ਕਹਿੰਦੀ ਹੈ ਕਿ ਬੇਇੱਜ਼ਤੀ ਹੋਣ ਵੀ ਉਹ ਇੱਥੇ ਆਪਣੀ ਬੇਇੱਜ਼ਤੀ ਕਰਾਉਣ ਲਈ ਤਾਂ ਨਹੀਂ ਆਈ ਹੈਗੀ, ਉਸਨੂੰ ਮੌਤ ਜਾਂ ਇੱਜ਼ਤ ਚਾਹੀਦੀ ਹੈ।
ਬਾਜਵਾ ਕਹਿੰਦਾ ਹੈ ਕਿ ਉਸ ਨੂੰ ਮੌਤ ਮਿਲੇਗੀ, ਇੱਜ਼ਤ ਤਾਂ ਕਿਉਂਕਿ ਮਿਲ ਨਹੀਂ ਸਕਦੀ। ਸੁਖਦੇਵ ਵਿਚਕਾਰ ਆ ਜਾਂਦਾ ਹੈ ਤੇ ਕਹਿੰਦਾ ਹੈ ਕਿ ਉਹ ਕਿ ਉਸਦੀ ਮੌਤ ਤੋਂ ਪਹਿਲਾਂ ਉਸਦੀ ਭਰਜਾਈ ਨਹੀਂ ਮਰੇਗੀ। ਉਹ ਪਿਸਤੌਲ ਖੋਹਣ ਦੀ ਲਈ ਚਟਪਟਾ, ਮਤਲਬ ਇੱਕਦਮ ਉਹਨਾਂ ਦੇ ਵਿੱਚ ਚਟਪਟਾਹਟ ਹੋ ਜਾਂਦੀ ਹੈ, ਲੜਾਈ ਹੋ ਜਾਂਦੀ ਹੈ ਤੇ ਭਰਜਾਈ ਦੇ ਗੁਨਾਹ ਦਾ ਸਬੂਤ ਮੰਗਦਾ ਹੈ। ਤੇ ਫਿਰ ਉਹ ਇਸ ਤਰੀਕੇ ਨਾਲ ਗੁੱਥਮ ਗੁੱਥੇ ਵਿੱਚ ਪਿਸਤੌਲ ਚੱਲ ਜਾਂਦੀ ਹੈ ਤੇ ਗੋਲੀ ਜਿਹੜੀ ਹੈ ਉਹ ਸੁਖਦੇਵ ਦੇ ਮੱਥੇ ਵਿੱਚੋਂ ਲੰਘ ਜਾਂਦੀ ਹੈ। ਬਾਜਵਾ ਤੇ ਸ਼ਰਨਜੀਤ ਰੋਂਦੇ ਹੋਏ ਉਸ ਦੀ ਜਿਹੜੀ ਲੋਥ ਨੂੰ ਹੈ ਉਹ ਲਿਪਟ ਜਾਂਦੇ ਨੇ। ਤਾਂ ਇਹ ਸੀ ਇਕਾਂਗੀ ਸਮੁੰਦਰੋਂ ਪਾਰ। ਹੋਪ ਸੋ ਤੁਹਾਨੂੰ ਸਮਝ ਆ ਗਈ ਹੋਏਗੀ। ਮਿਲਦੇ ਹਾਂ ਜਲਦੀ ਆਪਣੀ ਨੈਕਸਟ ਵੀਡੀਓ ਦੇ ਵਿੱਚ। Till then, please like, comment, share and don't forget to subscribe our channel. Thank you very much.